Bhagwant Singh ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਤੰਦਰੁਸਤ ਸਮਾਜ ਅਤੇ ਸਿਹਤਮੰਦ ਪੰਜਾਬ ਦੀ ਸਿਰਜਣਾ ਲਈ ਵੱਧ ਤੋਂ ਵੱਧ ਰੁੱਖ ਲਾਉਣ ਦੀ ਵਿੱਢੀ ਮੁਹਿੰਮ ਦੀ ਲੜੀ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀਆਂ ਹਦਾਇਤਾਂ ਤੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਅਤੇ ਚੇਅਰਮੈਨ ਪੱਪੂ ਲਾਹੌਰੀਆ ਦੀ ਅਗਵਾਈ ਹੇਠ ਹਜ਼ਾਰਾਂ ਦੀ ਗਿਣਤੀ ਵਿੱਚ ਵੱਖ-ਵੱਖ ਕਿਸਮਾਂ ਦੇ ਰੁੱਖ ਲਾਉਣ ਦੀ ਮੁਹਿੰਮ ਸਥਾਨਕ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਤੋਂ ਸ਼ੁਰੂ ਕੀਤੀ ਗਈ। ਸਪੀਕਰ ਸੰਧਵਾਂ ਦੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ ਤੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ ਆਖਿਆ ਕਿ ਸਰਕਾਰ ਵੱਲੋਂ ਹਰ ਕਿਸਮ ਦੇ ਪੌਦੇ ਨਰਸਰੀਆਂ ਤੋਂ ਮੁਫਤ ਮੁਹੱਈਆ ਕਰਵਾਉਣ ਦੇ ਬਕਾਇਦਾ ਪ੍ਰਬੰਧ ਕੀਤੇ ਗਏ ਹਨ ਅਤੇ ਫਿਰ ਵੀ ਰੁੱਖ ਲਾਉਣ ਦੀ ਮੁਹਿੰਮ ਵਿੱਚ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਮਿਲੇਗਾ। ਪ੍ਰੋਜੈਕਟ ਇੰਚਾਰਜ ਮਨਤਾਰ ਸਿੰਘ ਮੱਕੜ ਨੇ ਦੱਸਿਆ ਕਿ ਮੈਂ ਤੇ ਮੇਰਾ ਰੁੱਖ ਮੁਹਿੰਮ ਤਹਿਤ ਕਲੱਬ ਵੱਲੋਂ ਜੁਲਾਈ ਤੋਂ ਲੈ ਕੇ ਦਸੰਬਰ ਮਹੀਨੇ ਤੱਕ 51,000 ਰੁੱਖ ਲਾ ਕੇ ਉਹਨਾਂ ਦੀ ਬਕਾਇਦਾ ਸੰਭਾਲ ਕਰਨ ਦਾ ਟੀਚਾ ਮਿੱਥਿਆ ਗਿਆ ਹੈ, ਪਰ ਜੇਕਰ ਉਕਤ ਟੀਚਾ ਸਰ ਨਾ ਕਰ ਸਕੇ ਤਾਂ ਅਗਲੇ ਸਾਲ ਧੁੰਦਾਂ ਤੋਂ ਬਾਅਦ ਫਿਰ ਇਹ ਮੁਹਿੰਮ ਜਾਰੀ ਰਹੇਗੀ। ਪ੍ਰਿੰਸੀਪਲ ਪ੍ਰਭਜੋਤ ਸਿੰਘ ਨੇ ਸਪੀਕਰ ਸੰਧਵਾਂ ਦੀ ਟੀਮ ਨੂੰ ਜੀ ਆਇਆਂ ਆਖਦਿਆਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਉਕਤ ਉਪਰਾਲੇ ਦੀ ਪ੍ਰਸ਼ੰਸਾ ਕਰਦਿਆਂ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਦਿਵਾਇਆ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਲਓ ਜੀ, ਆ ਬੇਟੀਆਂ ਰੁੱਖ ਲਾਓ ਮੁਹਿੰਮ ਦੀ ਸ਼ੁਰੂਆਤ ਕਰ ਰਹੀਆਂ ਨੇ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਇਸ ਮੁਹਿੰਮ ਦੇ ਪ੍ਰੋਜੈਕਟ ਇੰਚਾਰਜ ਨੇ ਮਨਤਾਰ ਸਿੰਘ ਮੱਕੜ। ਆਪਾਂ ਉਹਨਾਂ ਕੋਲ ਚੱਲਦੇ ਹਾਂ। ਮੱਕੜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਵਧੀਆ ਉਪਰਾਲਾ ਸਾਡੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਸ਼ੁਰੂ ਹੋਇਆ ਹੈ, ਮੈਂ ਤੇ ਮੇਰਾ ਰੁੱਖ। ਸੋ ਅਸੀਂ ਇਹੀ ਗੱਲ ਕਹਿਣਾ ਚਾਹਾਂਗੇ, ਸਾਰੇ ਬੱਚੇ ਰਲ ਕੇ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ। ਸੋ ਇਹ ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ।
ਦੁਬਾਰਾ ਕਹੋ। ਵਾਹ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ।
ਹਰ ਬੱਚਾ, ਹਰ ਮਾਪਿਓ ਇੱਕ ਇੱਕ ਰੁੱਖ ਲਾਵੇ ਤਾਂ ਇਹ ਉਦੋਂ ਦਿਨ ਦੂਰ ਨਹੀਂ ਜਦੋਂ ਸਾਡੀ ਧਰਤੀ ਪੂਰੀ ਹਰੀ ਭਰੀ ਹੋ ਜਾਊਗੀ।
ਮੈਂ ਤੇ ਮੇਰਾ ਰੁੱਖ।
ਮੈਂ ਤੇ ਮੇਰਾ।
ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀਆਂ ਹਦਾਇਤਾਂ ਤੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ।
ਬਿਲਕੁਲ ਜੀ।
ਕਿੰਨੇ ਬੂਟੇ ਲਾਊ ਗੁੱਡ ਮਾਰਨਿੰਗ ਕਲੱਬ?
ਦੇਖੋ ਜੀ, ਸਾਡੀ 51,000 ਬੂਟਿਆਂ ਦਾ ਟਾਰਗੇਟ ਲੈ ਕੇ ਅਸੀਂ ਚੱਲੇ ਆਂ।
ਜੀ।
ਉਮੀਦ ਕਰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਬੂਟੇ ਲਾਵਾਂਗੇ। ਔਰ ਤੁਹਾਨੂੰ ਵੱਡੀ ਗੱਲ ਖੁਸ਼ਖਬਰੀ ਦੇ ਰਿਹਾ, ਸਾਡੇ ਕੋਲ 8 ਤੋਂ ਲੈ ਕੇ 10 ਜਿਹੜੇ ਸ਼ਹਿਰ ਵਾਸੀਆਂ ਦੇ ਫੋਨ ਆ ਗਏ ਹੋਏ ਆ, ਜਿਨ੍ਹਾਂ ਨੇ ਆਪਣੇ ਪਲਾਟ ਜਾਂ ਆਪਣੀਆਂ ਜ਼ਮੀਨਾਂ ਵਾਸਤੇ ਸਾਨੂੰ ਕਿਹਾ ਹੈ। ਅੱਜ ਵੀ ਸਵੇਰੇ ਦੋ ਫੋਨ ਆਏ ਆ, ਪੰਜ ਗਰੀ ਪੈਟਰੋਲ ਪੰਪ ਤੋਂ ਰੋਹਿਤ ਜੈਨ ਹੋਰਿਆਂ ਦਾ, ਰਾਜਨ ਕਟਾਰੀਆ ਰੇਲਵੇ ਰੋਡ ਵਾਲਾ, ਹੋਰ ਬੜੇ ਹਾਂ, ਬੂਟਾ ਨਹੀਂ ਮਰਨ ਦਿਆਂਗੇ।
ਬੂਟਾ ਮਰਨ ਨਹੀਂ ਦਿਓਗੇ ਕੋਈ? ਕੋਈ ਵੀ।
ਸਭ ਤੋਂ ਵੱਡੀ ਖਾਸ ਖਾਸ ਗੱਲ, ਬੂਟੇ ਉੱਥੇ ਹੀ ਲਾਵਾਂਗੇ।
ਇਹ ਬੇਟੀਆਂ ਵਿਸ਼ਵਾਸ ਦਿਵਾਉਂਦੀਆਂ, ਬੂਟਾ ਨਹੀਂ ਮਰਨ ਦਿਓਗੇ?
ਇਹਨਾਂ ਦੀ ਸੰਭਾਲ ਕਰੋਗੇ?
ਇਹਨਾਂ ਸੰਭਾਲ ਲਈ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਿਹੜਾ ਬੂਟਾ ਜਿਹੜੀ ਬੱਚੀ ਲਾਊਗੀ, ਉਸ ਬੂਟੇ ਦਾ ਨਾਮ ਅੱਜ ਤੋਂ ਬਾਅਦ ਉਹਦੇ ਨਾਮ ਤੇ ਰੱਖਿਆ ਜਾਵੇ।
ਉਸ ਬੇਟੀ ਦੇ ਨਾਮ ਤੇ।
ਬੇਟੀ ਦੇ ਨਾਮ ਤੇ, ਤਾਂ ਜੋ ਆਉਣ ਵਾਲੇ ਟਾਈਮ ਤੇ ਬੱਚਿਆਂ ਨੂੰ ਵੀ ਯਾਦ ਰਵੇ, ਮੋਟੀਵੇਸ਼ਨ ਬਣੀ ਰਵੇ। ਜੇ ਅਮਾਨਤ ਨੇ ਬੂਟਾ ਲਾਵੇ ਤੇ ਅਮਾਨਤ ਇਹਦਾ ਨਾਮ ਹੋਵੇ।
ਅੱਛਾ, ਜਿਹੜਾ ਸਪੀਕਰ ਸਾਹਿਬ ਨੇ ਕਿਹਾ ਸੀ ਭਈ ਜਿਹੜੀ ਬੱਚੀ ਜਿਹੜੇ ਬੂਟੇ ਦੀ ਸੰਭਾਲ ਕਰੂ, ਉਹਦਾ ਅਸੀਂ ਢੁਕਵੇਂ ਸਮੇਂ ਤੇ ਸਨਮਾਨ ਕਰਾਂਗੇ, ਉਹਦੇ ਬਾਰੇ ਆਪਾਂ ਵਕੀਲ ਸਾਹਿਬ ਨੂੰ ਪੁੱਛੀਏ, ਕਿੱਥੋਂ ਤੱਕ ਸਹਿਮਤ ਹੋ ਇਸ ਗੱਲ ਨਾਲ?
ਬਹੁਤ ਜਾਇਜ਼ ਗੱਲ ਹੈ ਜੀ, ਬਹੁਤ। ਇਹ ਸਲੋਗਨ ਵੀ ਹੈ, ਹਰ ਮਨੁੱਖ ਲਾਵੇ ਇੱਕ ਰੁੱਖ, ਉਸ ਦੇ ਤਹਿਤ ਮਤਲਬ ਇਹ ਮੁਹਿੰਮ ਨੂੰ ਪੂਰਾ ਹੁੰਗਾਰਾ ਮਿਲ ਰਿਹਾ।
ਨਹੀਂ, ਸਪੀਕਰ ਸਾਹਿਬ ਸਨਮਾਨਿਤ ਕਰਨਗੇ?
ਕਰਨਗੇ ਜੀ, ਕਰਨਗੇ, ਕਰਦੇ ਆ ਰਹੇ ਆ ਔਰ ਹੁਣ ਵੀ ਕਰਨਗੇ।
ਆਪਾਂ ਉਪ ਚੇਅਰਮੈਨ ਸੁਰਿੰਦਰ ਸਿੰਘ ਸਦੋੜਾ ਨੂੰ ਪੁੱਛ ਲੈਣੇ ਆ, ਗੁੱਡ ਮਾਰਨਿੰਗ ਕਲੱਬ ਵੱਲੋਂ ਉਹਨਾਂ ਬੱਚਿਆਂ ਦਾ ਸਨਮਾਨ ਕੀਤਾ ਜਾਊਗਾ?
ਬਿਲਕੁਲ ਕੀਤਾ ਜਾਊਗਾ। ਸਾਡੇ ਮਾਣਯੋਗ ਸਪੀਕਰ ਸਾਹਿਬ, ਜਿਹੜੇ ਸਾਡੇ ਗੁੱਡ ਮਾਰਨਿੰਗ ਕਲੱਬ ਦੇ ਸਰਪ੍ਰਸਤੀ ਆ, ਉਹਨਾਂ ਨੇ ਸਾਨੂੰ ਕਿਹਾ, ਉਹਨਾਂ ਦੀ ਹਦਾਇਤਾਂ ਵੀ ਸਾਰੇ ਪੰਜਾਬ ਦੇ ਵਿੱਚੋਂ ਫਰੀਦਕੋਟ ਜ਼ਿਲ੍ਹਾ ਜਿਹੜਾ ਸਭ ਤੋਂ ਜ਼ਿਆਦਾ ਬੂਟੇ ਲਾਊਗਾ, ਅਸੀਂ ਰਿਕਾਰਡ ਬਣਾਵਾਂਗੇ।
ਰਿਕਾਰਡ ਬਣਾਓਗੇ?
ਰਿਕਾਰਡ ਬਣਾਵਾਂਗੇ ਤੇ ਉਹਨਾਂ ਨੂੰ ਅਸੀਂ ਪਾਲਾਂਗੇ ਵੀ, ਉਹਨਾਂ ਦੀ ਰੱਖਿਆ ਵੀ ਕਰਾਂਗੇ।
ਦੇਖੋ, ਮਨਤਾਰ ਸਿੰਘ ਮੱਕੜ ਨੇ ਕਿਹਾ 51,000 ਬੂਟਿਆਂ ਦਾ ਟਾਰਗੇਟ ਲੈ ਕੇ ਚੱਲੇ ਆ।
ਹਾਂਜੀ।
51,000 ਲਾ ਲੋਗੇ?
51,000 ਲਾਵਾਂਗੇ, ਉਹਨਾਂ ਰੱਖਿਆ ਵੀ ਕਰਾਂਗੇ। ਐਤਕੀ ਆਏ ਨਹੀਂ ਵੀ ਫੋਟੋ ਖਿਚਾ ਲਈ ਤੇ ਮੁੜ ਕੇ ਆਏ ਹੁੰਦਾ, ਉਹਦੀ ਰੱਖਿਆ ਨਹੀਂ ਕਰਦੇ, ਬੂਟੇ ਸੁੱਕ ਜਾਂਦੇ ਆ।
ਨਹੀਂ, ਜਿਹੜਾ ਉਹ ਕਹਿੰਦੇ ਨੇ ਇੱਕ ਬੂਟੇ ਨਾਲ ਫਰਕ ਤਾਂ ਪੈਂਦਾ।
ਪੈਂਦਾ, ਪੈਂਦਾ, ਇੱਕ ਬੂਟੇ ਨਾਲ ਫਰਕ ਤਾਂ ਪੈਂਦਾ ਹੀ ਪੈਂਦਾ ਜੀ।
100% ਪੈਂਦਾ।
100% ਪੈਂਦਾ।
ਲਓ ਜੀ, ਮੈਂ ਤੇ ਮੇਰਾ ਰੁੱਖ ਇੱਕ ਸਾਰਥਕ ਮਿਸ਼ਨ ਕੁਦਰਤ ਵੱਲ। ਸਾਡਾ ਨਿਸ਼ਾਨਾ ਹਰ ਘਰ ਵਿੱਚ ਰੁੱਖ ਲਾਉਣਾ, ਹਰ ਬੰਦਾ ਇੱਕ ਇੱਕ ਰੁੱਖ ਲਾ ਲਓ, ਰੁੱਖ ਲਾ ਕੇ ਉਹਨੂੰ ਪੁੱਤਰਾਂ ਵਾਂਗ ਪਾਲੋ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ, ਇਹਦੇ ਬਾਰੇ ਇਹ ਇੱਕ ਰੁੱਖ ਨਾਲ ਫਰਕ ਤਾਂ ਪੈਂਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ। ਵਾਕਈ ਇਹ ਬਹੁਤ ਵੱਡੀ ਗੱਲ ਹੈ। ਅਸੀਂ ਤੁਹਾਡੇ ਨਾਲ ਹੈ। ਅਸੀਂ ਉਮੀਦ ਕਰਦੇ ਹਾਂ ਗੁਰਿੰਦਰ ਮਹਿੰਦੀ ਤੇ ਤੁਹਾਡਾ ਨਾਮ ਵੀ ਪੂਰੇ ਵਰਲਡ ਵਿੱਚ ਮਸ਼ਹੂਰ ਹੋ ਚੁੱਕਿਆ ਹੈ। ਐਡੇ ਤੁਸੀਂ ਸਾਡੇ ਏਰੀਏ ਦੇ ਸੀਨੀਅਰ ਪੱਤਰਕਾਰ ਹੋ। ਔਰ ਇੱਕ ਬੇਨਤੀ ਪੰਜਾਬ ਸਰਕਾਰ ਨੂੰ ਵੀ ਕਰਾਂਗੇ, ਸਪੀਕਰ ਸਾਹਿਬ ਦੇ ਭਰਾ ਸਾਡੇ ਕੋਲ ਹੀ ਖੜੇ ਆ, ਕਿ ਇਹ ਮੈਂ ਤੇ ਮੇਰਾ ਰੁੱਖ ਨੂੰ ਤੁਸੀਂ ਇੱਕ ਸਲੋਗਨ ਬਣਾ ਦਿਓ ਪੰਜਾਬ ਦਾ ਪੂਰਾ ਵੱਡਾ, ਪੰਜਾਬ ਨੂੰ ਦੇਖ ਕੇ ਸਾਰਾ ਇੰਡੀਆ ਫੋਲੋ ਕਰੇ। ਮੈਂ ਤੇ ਮੇਰਾ ਰੁੱਖ ਦੇ ਸਾਰੇ ਡੀਓਜ਼ ਨੂੰ ਤੁਸੀਂ, ਸਾਰੇ ਡੀਸੀ ਸਾਹਿਬ ਨੂੰ ਇਹ ਕਰਵਾਓ ਵੀ ਇਸੇ ਤਰ੍ਹਾਂ ਕਰਵਾਓ ਤਾਂ ਜੋ ਜਿਹੜੀ ਪਰਿਆਵਰਨ ਦੀ ਸੰਭਾਲ ਵੀ ਹੋ ਸਕੇ ਔਰ ਦਰਖਤਾਂ ਦੀ ਜਿਹੜੀ ਰਾਖੀ ਕਰ ਸਕਣ।
ਪੁੱਛ ਲੈਣੇ ਆਪਾਂ, ਆਪਾਂ ਪੁੱਛ ਲੈਣੇ ਆ, ਕਰੂਗੀ ਤੁਹਾਡੀ ਸਰਕਾਰ?
ਬਿਲਕੁਲ ਕਰੂਗੀ ਜੀ।
ਕਰੂਗੀ।
ਡੀਓ ਸਾਹਿਬ ਸਾਰਿਆਂ ਨੂੰ ਤੁਸੀਂ ਕਰਵਾਓ।
ਲਓ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਮੈਂ ਤੇ ਮੇਰਾ ਰੁੱਖ, ਇਸ ਪ੍ਰੋਜੈਕਟ ਤਹਿਤ ਆਪਾਂ ਪਹਿਲਾਂ ਗੱਲ ਕਰੀਏ ਇੱਥੋਂ ਦੇ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਨਾਲ। ਇਹ ਪ੍ਰਭਜੋਤ ਸਿੰਘ ਜੀ, ਤੁਸੀਂ ਪ੍ਰਿੰਸੀਪਲ ਹੋ, ਵਧੀਆ ਤੁਸੀਂ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਇਸ ਸਕੂਲ ਨੂੰ ਬਣਾਇਆ। ਥੋੜੇ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਜਿਹੜੇ ਆ ਮੈਂਬਰ ਆਏ ਆ, ਸਾਰਿਆਂ ਨੂੰ ਜੀ ਆਇਆਂ। ਔਰ ਸੰਸਥਾ ਸ਼ਹਿਰ ਵਾਲਿਆਂ ਦੀ ਹੈ ਔਰ ਸ਼ਹਿਰ ਵਾਲਿਆਂ ਵੱਲੋਂ ਬੜਾ ਸਾਰਥਕ ਉਪਰਾਲਾ ਕੀਤਾ ਗਿਆ ਹੈ ਕਿ ਇਹ ਸੰਸਥਾ ਦੇ ਵਿੱਚ ਰੁੱਖ ਲਾਏ ਜਾਣ। ਕੱਲ੍ਹ ਆਪਣੀ ਗੱਲ ਹੋ ਰਹੀ ਸੀ ਕਿ ਕਿੰਨੇ ਰੁੱਖ ਲਾਈਏ। ਆਲਰੇਡੀ ਸਾਡਾ ਪੁਰਾਣਾ ਤੇ ਵਿਰਾਸਤੀ ਸਕੂਲ ਆ, ਸਾਡੇ ਕੋਲੇ ਬਹੁਤ ਪਲੇ ਵੇ ਦਰਖਤ ਆ, ਸਾਡੇ ਕੋਲੇ ਜਗ੍ਹਾ ਥੋੜ੍ਹੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਤੁਹਾਨੂੰ ਕਹਿ ਕੇ ਅਸੀਂ 25 ਕੁ ਬੂਟੇ ਲਵਾਵਾਂਗੇ ਔਰ ਉਹਨਾਂ 25 ਦੀ ਪਰਵਰਿਸ਼ ਕਰਾਂਗੇ। ਔਰ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਜਿਹੜੀ ਤੁਸੀਂ ਪਰੰਪਰਾ ਸ਼ੁਰੂ ਕੀਤੀ ਹੈ ਪੰਜਾਬ ਦੇ ਉਹਨਾਂ ਹੋਣਹਾਰ ਬੱਚਿਆਂ ਤੋਂ, ਫਰੀਦਕੋਟ ਜ਼ਿਲ੍ਹੇ ਦੇ ਉਹਨਾਂ ਹੋਣਹਾਰ ਬੱਚਿਆਂ ਤੋਂ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਔਰ ਉਹ ਪੰਜਾਬ ਦੀ ਮੈਰਿਟ ਵਿੱਚ ਜਿਨ੍ਹਾਂ ਨੇ 2 ਮਾਰਚ 2024 ਵਿੱਚ ਵੱਖ-ਵੱਖ ਕਲਾਸਾਂ 'ਚ ਆਪਣਾ ਸਥਾਨ ਬਣਾਇਆ। ਤੇ ਸਾਡੇ ਲਈ ਮਾਣ ਦੀ ਗੱਲ ਹੋਰ ਹੈ ਕਿ ਜੇ 9 ਬੱਚੇ ਨੇ ਪੂਰੇ ਜ਼ਿਲ੍ਹੇ 'ਚੋਂ, ਤਾਂ 3 ਵਿਦਿਆਰਥਣਾਂ ਸਾਡੀ ਸਕੂਲ ਦੀਆਂ ਨੇ 10ਵੀਂ ਦੀਆਂ, ਔਰ ਜ਼ਿਲ੍ਹੇ 'ਚੋਂ ਤਿੰਨੇ ਪੋਜੀਸ਼ਨਾਂ ਸਾਡੀਆਂ ਹੀ ਆਈਆਂ, ਹੋਰ ਕਿਸੇ ਸਰਕਾਰੀ ਸਕੂਲ ਦੀ ਨਹੀਂ।
ਵਾਹ, ਗੁੱਡ, ਵਾਹ।
ਇਹਦੇ ਲਈ ਮੈਨੂੰ ਆਪਦੇ ਸਟਾਫ ਦੇ ਤੇ ਆਪ ਜਿਹੜੀ ਆਪਦੀ ਸਮੁੱਚੀ ਟੀਮ ਹੈ ਉਹਨਾਂ ਤੇ ਮਾਣ ਹੈ ਕਿ ਉਹ ਮਿਹਨਤ ਕਰਦੇ ਹੈ ਔਰ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਕੀਤੀ ਹੈ ਉਹ ਬਹੁਤ ਵਧੀਆ ਹੈ। ਮੈਂ ਧੰਨਵਾਦੀ ਹਾਂ ਆਪਣਾ ਐਡਵੋਕੇਟ ਸਾਹਿਬ ਦਾ ਕਿ ਜਿਨ੍ਹਾਂ ਨੇ ਸਪੀਕਰ ਸਾਹਿਬ ਦੇ ਬਿਹਾਫ ਤੇ ਮਣੀ ਤਾਲਜੀਵਾਲ ਜੀ ਹੋਰਾਂ ਦਾ, ਕਿ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ 31-31 ਹਜ਼ਾਰ ਰੁਪਈਆ ਪਿਛਲੀ ਵਾਰੀ ਵੀ ਦਿੱਤਾ ਸੀ, ਐਤਕੀ ਵੀ ਦੇਣ ਦਾ ਜਿਹੜਾ ਹੈਗਾ ਜਲਦ ਦੇਣ ਦਾ ਵਿਸ਼ਵਾਸ ਦਿਵਾਇਆ ਹੈ। ਔਰ ਮੈਂ ਇੱਕ ਹੋਰ ਗੱਲ ਬੜੇ ਮਾਣ ਨਾਲ ਦੱਸਣੀ ਚਾਹਾਂਗਾ ਕਿ ਮਾਨਯੋਗ ਰਾਜਪਾਲ ਸਾਹਿਬ ਵੱਲੋਂ 16 7 ਤਰੀਕ 16 ਜੁਲਾਈ ਨੂੰ ਜਿਹੜਾ ਇਹਨਾਂ ਬੱਚਿਆਂ ਨੂੰ ਜਿਹੜੀਆਂ ਪੰਜਾਬ ਦੀ ਮੈਰਿਟ 'ਚ 8ਵੀਂ ਤੇ 10ਵੀਂ 'ਚ ਸਥਾਨ ਬਣਾਇਆ, ਆਪਣੇ ਜ਼ਿਲ੍ਹੇ ਦੀਆਂ 5 ਵਿਦਿਆਰਥਣਾਂ ਨੇ, ਜਿਨ੍ਹਾਂ ਚੋਂ 2 ਵਿਦਿਆਰਥਣਾਂ ਸਾਡੇ ਸਕੂਲ ਦੀਆਂ ਨੇ ਤੇ 3 ਦੂਜੇ 8ਵੀਂ ਵਾਲੀਆਂ ਨੇ, ਉਹਨਾਂ ਨੂੰ ਬੜੇ ਜਿਹੜਾ ਹੈਗਾ ਸ਼ਾਨਾਮਤੀ ਤਰੀਕੇ ਨਾਲ ਸਨਮਾਨ ਕੀਤਾ ਜਾਊਗਾ। ਅਸੀਂ ਸਰਕਾਰ ਦੇ ਵੀ ਧੰਨਵਾਦੀ ਹਾਂ।
ਜਿਹੜਾ ਪ੍ਰਿੰਸੀਪਲ ਸਾਹਿਬ 10 ਲੱਖ ਰੁਪਈਆ ਵੀ ਦਿੱਤਾ ਗਿਆ ਸੀ ਸਪੀਕਰ ਸਾਹਿਬ ਵੱਲੋਂ ਸਕੂਲ ਦੇ ਵਿਕਾਸ ਲਈ, ਇਸ ਤੋਂ ਪਹਿਲਾਂ ਕਿੰਨੀਆਂ ਵਿਦਿਆਰਥਣਾਂ ਨੂੰ 31-31 ਹਜ਼ਾਰ ਰੁਪਈਆ ਦਿੱਤਾ ਜਾ ਚੁੱਕਾ ਹੈ?
ਪਿਛਲੇ ਸਾਲ ਦੇ ਮੇਰੇ ਖਿਆਲ ਲਗਭਗ ਸਾਡੀਆਂ 5 ਤਾਂ ਵਿਦਿਆਰਥਣਾਂ ਮੈਰਿਟ ਵਾਲੀਆਂ ਸੀ ਤੇ ਕੁਛ ਬੱਚੀਆਂ ਉਹ ਸੀ ਜਿਹੜੀਆਂ ਸਾਡੀਆਂ ਗੱਤਕੇ ਚੋਂ ਨੈਸ਼ਨਲ ਚੋਂ ਪੋਜੀਸ਼ਨ ਲੈ ਕੇ ਆਈਆਂ ਸੀ, ਗੋਲਡ ਮੈਡਲ ਲੈ ਕੇ ਆਏ ਸੀ।
ਗੋਲਡ ਮੈਡਲ।
ਇੱਕ ਬੱਚੀ ਨੂੰ 51,000 ਰੁਪਏ ਦਾ ਪਲੱਸ ਉਹਨਾਂ ਨੂੰ ਘਰ ਦਾ ਵਾਅਦਾ ਕੀਤਾ ਗਿਆ ਸੀ, ਪਲੱਸ ਦੂਜੀਆਂ ਬੱਚੀਆਂ ਨੂੰ ਸਾਰੀਆਂ ਨੂੰ 31,000 ਰੁਪਏ ਦਾ ਜਿਹੜਾ ਨਗਦ ਇਨਾਮ ਸਪੀਕਰ ਸਾਹਿਬ ਵੱਲੋਂ ਦਿੱਤਾ ਗਿਆ।
ਤੁਸੀਂ ਬਹੁਤ ਲੰਮੇ ਸਮੇਂ ਤੋਂ ਪ੍ਰਿੰਸੀਪਲ ਹੋ, ਪਹਿਲਾਂ ਵੀ ਕਿਸੇ ਇਸ ਤਰ੍ਹਾਂ ਚੁਣੇ ਨੁਮਾਇੰਦੇ ਨੇ ਕੋਈ ਦਿੱਤੇ ਸੀ ਪੈਸੇ ਬੱਚਿਆਂ ਦੀ ਹੌਸਲਾ ਅਫਜ਼ਾਈ?
ਮੇਰਾ ਖਿਆਲ ਹੈ ਕਿ ਸਪੀਕਰ ਸਾਹਿਬ ਦਾ ਆਪਦਾ ਨਿੱਜੀ ਉੱਦਮ ਹੈ, ਪੂਰੇ ਪੰਜਾਬ ਨਾਲੋਂ ਹਟ ਕੇ ਇਹਨਾਂ ਨੇ ਉੱਦਮ ਕੀਤਾ ਔਰ ਇਹ ਉਪਰਾਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਇਸ ਗੱਲ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਔਰ ਸਾਡੇ ਜਿਹੜੇ ਬੱਚੇ ਨੇ ਉਹਨਾਂ ਦਾ ਉਤਸ਼ਾਹ ਬਣਦਾ ਕਿ ਅਗਲੇ ਸਾਲ ਅਸੀਂ ਮੈਰਿਟ 'ਚ ਆਵਾਂਗੇ। ਔਰ ਇਹ ਇਸੇ ਦਾ ਹੀ ਨਤੀਜਾ ਹੈ ਕਿ ਇੱਕੋ ਕਲਾਸ 'ਚੋਂ ਸਾਡੀਆਂ 3 ਬੱਚੀਆਂ ਮੈਰਿਟ 'ਚ ਆਉਣਾ ਸਾਡੇ ਲਈ ਮਾਣ ਵਾਲੀ ਗੱਲ ਹੈ।
ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ ਵਿੱਚ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਚੇਅਰਮੈਨ ਪੱਪੂ ਲਾਹੌਰੀਆ ਜੀ ਦੀ ਨਿਗਰਾਨੀ 'ਚ ਅੱਜ ਜਿਹੜੀ ਮੈਂ ਤੇ ਮੇਰਾ ਰੁੱਖ, ਉਸ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਕੰਨਿਆ ਸੈਕੰਡਰੀ ਸਕੂਲ ਕੋਟਕਪੂਰਾ ਤੋਂ। ਉੱਥੇ ਜਿਹੜੇ ਹੋਣਹਾਰ ਉਹ ਬੱਚੇ, ਸਾਡੀਆਂ ਧੀਆਂ ਜਿਨ੍ਹਾਂ ਨੇ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ, ਉਹਨਾਂ ਤੋਂ ਇੱਕ ਇੱਕ ਬੂਟਾ ਲਵਾ ਕੇ ਇਹ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟੇ ਲਾਏ ਜਾਣੇ ਨੇ। ਉਹਦੇ ਬਾਰੇ ਆਪਾਂ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ, ਜੋ ਸਾਬਕਾ ਪ੍ਰਧਾਨ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਰੀਦਕੋਟ ਦੇ, ਆਪਾਂ ਉਹਨਾਂ ਕੋਲ ਚੱਲਦੇ ਹਾਂ। ਪਹਿਲਾਂ ਉਹਨਾਂ ਤੋਂ ਪੁੱਛਾਂਗੇ ਕੀ ਕਹਿਣਾ ਚਾਹਣਗੇ। ਹਾਂਜੀ ਵਕੀਲ ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਕੋਟਕਪੂਰੇ ਵਾਸਤੇ, ਮੌੜ ਪਿੰਡ ਵਾਸਤੇ ਵਾਲਿਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਬੱਚੀਆਂ ਨੇ ਵਿੱਦਿਅਕ ਖੇਤਰ ਵਿੱਚ ਮੱਲਾਂ ਮਾਰੀਆਂ ਔਰ ਮੈਰਿਟ ਵਿੱਚ ਆਪਣਾ ਨਾਮ ਦਰਜ ਕਰਾਇਆ, ਜਿਸ ਨਾਲ ਇਹਨਾਂ ਦੇ ਪਰਿਵਾਰ ਦਾ ਨਾਮ ਉੱਚਾ ਹੋਣ ਦੀ ਨਾਲ ਨਾਲ ਸਾਡੇ ਇਲਾਕੇ ਦਾ, ਸਮੁੱਚੇ ਇਲਾਕੇ ਦਾ, ਕੋਟਕਪੂਰੇ ਹਲਕੇ ਦਾ ਬੜਾ ਨਾਮ ਉੱਚਾ ਹੋਇਆ ਔਰ ਇਹ ਬਹੁਤ ਵਿਲੱਖਣ ਢੰਗ ਨਾਲ ਇਹਨਾਂ ਦੇ ਜਿਹੜੇ ਮੈਰਿਟ 'ਚ ਆਉਣ ਦੀ ਖੁਸ਼ੀ ਨੂੰ ਮਨਾਇਆ ਜਾ ਰਿਹਾ ਬੂਟੇ ਲਗਾ ਕੇ। ਸੋ ਮੈਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਬੱਚੀਆਂ ਨੂੰ ਇਸ ਗੱਲ ਨਾਲ ਪ੍ਰੇਰਨਾ ਮਿਲੇਗੀ ਔਰ ਹੋਰ ਬੱਚੀਆਂ ਨੂੰ ਵੀ ਪ੍ਰੇਰਨਾ ਮਿਲੇਗੀ ਤਾਂ ਕਿ ਉਹ ਆਪਣਾ ਅੱਗੇ ਆ ਕੇ ਆਪਣਾ, ਆਪਣੇ ਮਾਂ-ਬਾਪ ਦਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨ।
ਆ ਰਹੇ ਨੇ ਮਾਨਯੋਗ ਸਪੀਕਰ ਸਾਹਿਬ, ਆ ਰਹੇ ਨੇ ਖੁਦ?
ਅੱਜ ਪ੍ਰੋਗਰਾਮ ਤਾਂ ਸੀਗਾ ਜੀ, ਬਟ
ਜੈਕਾਰਾ ਮੂਵਮੈਂਟ ਸੋਸ਼ਲ ਆਰਗੇਨਾਈਜੇਸ਼ਨ ਦੇ ਸੰਸਥਾਪਕ ਨੇ ਅਮਰਦੀਪ ਸਿੰਘ ਦੀਪਾ ਜੀ। ਦੀਪਾ ਜੀ, ਜਿਹੜਾ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਮੈਂ ਤੇ ਮੇਰਾ ਰੁੱਖ ਮੁਹਿੰਮ ਤਹਿਤ ਰੁੱਖ ਲਾਉਣ ਦੀ ਮੁਹਿੰਮ ਅੱਜ ਸ਼ੁਰੂ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੋ ਸਭ ਤੋਂ ਪਹਿਲਾਂ ਤਾਂ ਅਸੀਂ ਇਸ ਉਪਰਾਲੇ ਵਾਸਤੇ ਸਾਰੀ ਟੀਮ ਜੈਕਾਰਾ ਮੂਵਮੈਂਟ ਸੋਸ਼ਲ ਆਰਗੇਨਾਈਜੇਸ਼ਨ ਇਹਦਾ ਸਵਾਗਤ ਕਰਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਇਹਨਾਂ ਦਾ ਅਸੀਂ ਪੂਰਾ ਸਹਿਯੋਗ ਵੀ ਕਰਾਂਗੇ ਵੀ ਜਿੱਥੋਂ ਤੱਕ ਹੋ ਸਕਿਆ ਵੱਧ ਤੋਂ ਵੱਧ ਪੌਦੇ ਲਗਾ ਕੇ, ਰੁੱਖ ਲਗਾ ਕੇ ਇਹਦਾ ਅਸੀਂ ਸਾਥ ਦੇਵਾਂਗੇ। ਸੋ ਜ਼ਰੂਰੀ ਜਿਹੜੀ ਅੱਜ ਦੀ ਜਿਹੜੀ ਲੋੜ ਹੈ ਵਾਤਾਵਰਨ ਦੇ ਵਾਸਤੇ, ਵੱਧ ਤੋਂ ਵੱਧ ਰੁੱਖ ਸਾਨੂੰ ਲਗਾਉਣੇ ਪੈਣੇ ਆ, ਤਾਂ ਹੀ ਵਾਤਾਵਰਨ ਦਾ ਬਚਾਅ ਹੋਊਗਾ। ਇਸ ਤੋਂ ਅਗਲੀ ਗੱਲ ਕਿ ਹਰ ਇਨਸਾਨ ਦੀ ਜਦੋਂ ਮੌਤ ਹੁੰਦੀ ਹੈ, ਉਹਦੇ ਤੇ ਪੂਰੀ 9 ਮਣ ਲੱਕੜ ਹੈ ਜਿਹੜੀ ਲੱਗਦੀ ਹੈ। ਸੋ ਆਪਣਾ ਫਰਜ਼ ਨਿਭਾਉਂਦੇ ਹੋਏ ਘੱਟ ਤੋਂ ਘੱਟ ਤੁਸੀਂ ਆਪਦੀ ਜ਼ਿੰਮੇਵਾਰੀ ਦੇ ਨਾਲ ਪੰਜ ਰੁੱਖ ਇੱਕ ਇਨਸਾਨ ਜ਼ਰੂਰ ਲਾਵੇ। ਆਪਦਾ ਤੁਸੀਂ ਇੱਕ ਰੁੱਖ ਲੈ ਕੇ ਚੱਲੇ ਹੋ, ਉਹਦਾ ਤੁਸੀਂ ਬੀਜ ਜ਼ਰੂਰ ਬੀਜ ਕੇ ਜਾਓ। ਸੋ ਬਹੁਤ ਬਹੁਤ ਧੰਨਵਾਦ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਵਡਮੁੱਲਾ ਯੋਗਦਾਨ ਪਾਇਆ ਜਾ ਰਿਹਾ ਹੈ। ਅੱਜ ਜਿਹੜੀ ਰੁੱਖ ਲਾਓ ਮੁਹਿੰਮ ਸ਼ੁਰੂ ਕੀਤੀ ਜਾਣੀ ਹੈ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਖੁਦ ਨਹੀਂ ਪਹੁੰਚ ਸਕੇ, ਉਹਨਾਂ ਦੇ ਛੋਟੇ ਭਰਾ ਆਏ ਨੇ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ, ਉਹਨਾਂ ਦੇ ਪੀਆਰਓ ਆਏ ਨੇ ਮਨਪ੍ਰੀਤ ਸਿੰਘ ਮਣੀ ਧਾਲੀਵਾਲ, ਸਾਡੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਚੇਅਰਮੈਨ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲਾਹੌਰੀਆ, ਇਸ ਸੰਸਥਾ ਦੇ ਪ੍ਰਿੰਸੀਪਲ ਪ੍ਰਭਜੋਤ ਸਿੰਘ। ਮੈਂ ਤੇ ਮੇਰਾ ਰੁੱਖ, ਇਹ ਸਲੋਗਨ, ਇਹ ਨਾਮ ਦੇਣ ਵਾਲੇ ਸਾਡੇ ਪ੍ਰੋਜੈਕਟ ਇੰਚਾਰਜ ਮਨਤਾਰ ਸਿੰਘ ਮੱਕੜ ਜੀ, ਉਹਨਾਂ ਨੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਉਹ ਕਹਿੰਦੇ ਕੱਲਾ ਜੁਲਾਈ ਨਹੀਂ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੱਕ ਜਦੋਂ ਤੱਕ ਧੁੰਦਾਂ ਪੈਣੀਆਂ ਨੇ, ਇਹ ਪੌਦੇ ਲੱਗਦੇ ਰਹਿਣਾ ਹੈ। ਅਸੀਂ 10,000, 20,000, 30,000, ਹੋ ਸਕਦਾ 50,000 ਬੂਟਾ ਲਾ ਦਈਏ ਵੱਖ-ਵੱਖ ਕਿਸਮਾਂ ਦਾ। ਕੱਲ੍ਹ ਡਾਕਟਰ ਮਨਜੀਤ ਸਿੰਘ ਢਿੱਲੋਂ ਸਾਡੇ ਪ੍ਰਧਾਨ ਖੁਦ ਜਾ ਕੇ ਉੱਥੋਂ ਨਰਸਰੀ ਤੋਂ ਇੱਕ ਇੱਕ ਉਹ ਪੌਦਾ ਲੈ ਕੇ ਆਏ ਨੇ ਜਿਹੜਾ ਪੌਦਾ ਸੁੰਦਰਤਾ 'ਚ ਵੀ ਵਾਧਾ ਕਰਦਾ ਹੈ, ਉਹ ਫਲਦਾਰ ਹੈ, ਉਹ ਫੁੱਲਦਾਰ ਹੈ, ਉਹ ਛਾਂਦਾਰ ਹੈ, ਕਿਸੇ ਵੀ ਕਿਸਮ ਦਾ। ਆ doctor Chanda Singh Marwaha senior secondary school ਤੋਂ ਜਿਹੜੀ ਸ਼ੁਰੂਆਤ ਕੀਤੀ ਜਾਣੀ ਹੈ ਇਸ ਮੁਹਿੰਮ ਦੀ, ਉਹ ਨੌ ਸਾਡੇ ਬੱਚੇ, ਸਾਡੇ ਬੇਟੇ ਬੇਟੀਆਂ ਜਿਨ੍ਹਾਂ ਨੇ ਜਿਹੜੇ ਮੈਰਿਟ ਸੂਚੀ ਜਿਨ੍ਹਾਂ ਨੇ ਨਾਂ ਦਰਜ ਕਰਾਇਆ, ਜਿਨ੍ਹਾਂ ਲਈ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ 31-31 ਹਜ਼ਾਰ ਰੁਪਇਆ ਦੇਣ ਦਾ ਫੈਸਲਾ ਕੀਤਾ, ਐਲਾਨ ਕੀਤਾ, ਉਹਨਾਂ ਤੋਂ ਇੱਕ ਇੱਕ ਬੂਟਾ ਲਵਾਇਆ ਜਾਊਗਾ ਤੇ ਫਿਰ ਉਸ ਤੋਂ ਬਾਅਦ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।